ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਕਰਨਾ। ਦੋਸਤੋ, ਅੱਜ ਤੁਹਾਨੂੰ ਉਸ ਮੇਲੇ ਦੇ ਇੰਤਜ਼ਾਰ ਸੀ ਜੋ ਪਹਿਲੇ ਨੰਬਰ ਤੇ ਦੁੱਧ ਵਿੱਚੋਂ ਆਈ ਆ, ਤਾਂ ਤੁਹਾਡੀ ਇਸ ਵੀਰ ਨਾਲ ਗੱਲਬਾਤ ਕਰਦੇ ਹਾਂ ਤੇ ਵੀਰ ਤੋਂ ਜਾਣਕਾਰੀ ਲੈਂਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿੰਨਾ ਦੁੱਧ ਕੱਢ ਕੇ ਇਹਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਜੀ?
ਬਾਈ ਜੀ ਨੇ ਬਾਈਸ ਕਿਲੋ ਤਿੰਨ ਸੌ ਵੀਹ ਗ੍ਰਾਮ ਤੱਕ।
ਬਾਈ ਜੀ, ਇਹਦੇ ਪਿੱਛੇ ਕਿਸ ਬੁੱਲ ਦਾ ਬੱਚਾ ਹੈਗਾ ਜੀ?
इसके पीछे एफ टी तीन सौ अट्ठाईस का मेल का है।
ਅੱਛਾ ਜੀ, ਮੇਲ ਕਾਫ ਆ ਜੀ। ਇਹ ਆ ਕਿੰਨੇ ਉਮਰ ਦੀ ਹੋ ਗਈ ਜੀ ਤੁਹਾਡੇ?
ये चौथे सुए सुई है भाई।
ਤੁਹਾਡੇ ਘਰ ਦੀ ਹੈ ਜੀ ਇਹ?
नहीं, खरीदी थी भाई अपन दो हज़ार।
ਪਹਿ- ਪਹਿਲੇ ਵਿਆਹ ਤੋਂ?
हाँ जी।
ਤੇ ਅੱਜ ਤੁਹਾਨੂੰ ਕਿੱਦਾਂ ਦਾ ਮਾਣ ਮਹਿਸੂਸ ਹੋ ਰਿਹਾ ਜੋ ਕਿ ਪੰਜਾਬ ਦੇ ਵਿੱਚੋਂ ਤੁਸੀਂ ਆਪਣਾ ਇੱਕ ਪਹਿਲਾ ਸਥਾਨ ਪ੍ਰਾਪਤ ਕਰਕੇ ਟਰੈਕਟਰ ਜਿੱਤ ਕੇ ਅੱਜ ਹਰਿਆਣੇ ਨੂੰ ਲੈ ਕੇ ਜਾ ਰਹੇ ਹੋ, ਤਾਂ ਇਸ ਦੇ ਨਾਲ ਤੁਹਾਡਾ ਕਿੰਨਾ ਕੁ ਮਾਣ ਮਹਿਸੂਸ ਹੋਇਆ? ਤਾਂ
भाई जी मान बहुत दिल खुश है, शब्दां से बयान नहीं कर सकता। बाकी अ, ਕਈ ਸਾਲਾਂ ਤੋਂ ਜੁਟ ਰਹੇ ਥੇ, ਮਿਹਨਤ का ਮੁੱਲ ਮਿਲ ਗਿਆ।
ਬਾਈ ਜੀ, ਸਭ ਤੋਂ ਪਹਿਲੇ ਤਾਂ ਇੱਕ ਚੀਜ਼ ਦੀ ਜ਼ਰੂਰ ਜਾਣਕਾਰੀ ਦਿਓ ਵੀ ਜੋ ਦੁੱਧ ਆ ਬਿਲਕੁਲ ਰੀਅਲ ਦੁੱਧ ਦੇ ਵਿੱਚ ਹੀ ਅੱਜ ਪਹਿਲੀ ਵਾਰ ਜੋ ਕਿ ਮੇਲੇ ਦੇ ਵਿੱਚੋਂ ਜਿੱਤ ਪ੍ਰਾਪਤ ਹੋਈ ਆ, ਤਾਂ ਤੁਸੀਂ ਇਹ ਮੇਲੇ ਬਾਰੇ ਜ਼ਰੂਰ ਜਾਣਕਾਰੀ ਦਿਓ ਜੀ।
हाँ जी भाई। नहीं, मेले की अ, बढ़िया मैनेजमेंट थे भाई जी, बढ़िया इंतजाम कर रखे थे और पूरा मतलब साफ सुथरा मेला करवाने की भाइयों की कोशिश की गई।
ਹਾਂਜੀ ਹਾਂਜੀ।
सीसीटीवी फुटेज थी और हर एक भैंस के पीछे एक वॉलंटियर था भाई।
ਅੱਛਾ ਜੀ, ਤੇ ਦੂਸਰੀ ਜੀ, ਤੁਸੀਂ ਮੇਲੇ ਦੇ ਵਿੱਚ ਕੋਈ ਤੁਹਾਨੂੰ ਕੋਈ ਦਿੱਕਤ, ਕੋਈ ਪਰੇਸ਼ਾਨੀ ਜਾਂ ਕਿਸੇ ਆਮ ਕਿਸੇ ਪਸ਼ੂ ਪਾਲਕ ਤੋਂ ਆਈ ਹੋਵੇ ਤਾਂ ਉਹ ਜ਼ਰੂਰ ਸ਼ੇਅਰ ਕਰਨਾ ਜੀ।
हेलो, मैं तो रहूँ। हाँ, लेके इसने सुखबीर बताती है।
ਹਾਂਜੀ, ਕੋਈ ਕਿਸੇ ਤੋਂ ਦਿੱਕਤ ਪਰੇਸ਼ਾਨੀ ਆਈ ਹੋਵੇ ਤਾਂ?
नहीं भाई जी, दिक्कत परेशानी किसी ने, वैसे तो भाई दस बारह पंद्रह दिन हो गया बैठे, थोड़ी मोटी तो चलती रहा भाई जी, कदे ऊपर कदे कोई कोई खास दिक्कत का सामना नहीं करना पड़ा, बिल्कुल ठीक था।
ਉਹ ਤਾਂ ਜੀ ਉੱਪਰ ਨੀਚੇ ਚੱਲਦੇ ਰਹੇ। ਅੱਛਾ ਜੀ, ਅੱਜ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਵੀਰ ਜੀ।
बहुत ही बहुत धन्यवाद भाई।
ਹਾਂਜੀ, ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।